ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਮੇਰੇ ਚੈਨਲ Libaas a Khass ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪਾਕਿਸਤਾਨੀ ਸੂਟ ਲੈ ਕੇ ਆਏ ਹਾਂ। hand work ਦੇ ਵਿੱਚ ਰੈਡੀ ਹੋਇਆ, ਗਵਾਡੀਨ ਸਿਲਕ ਦੇ ਉੱਪਰ ਬਣਿਆ। ਇਹ ਰੋਇਲ ਬਲੂ ਕਲਰ ਦੇ ਉੱਪਰ ਹੈ। ਪਿਓਰ ਚਨੌਨ ਦਾ ਦੁਪੱਟਾ ਪੇਅਰ ਅਪ ਕੀਤਾ ਇਹਦੇ ਨਾਲ। ਸਟ੍ਰੇਟ ਪਾਕਿਸਤਾਨੀ ਬਾਟਮ ਬਣਾਈ ਹੈ ਆਪਾਂ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹ 9000 ਦੀ ਰੇਂਜ ਵਿੱਚ ਵਿਦ ਸਟਿਚਿੰਗ ਰੈਡੀ ਹੋਇਆ। ਤੁਸੀਂ ਆਪਣੇ ਬਜਟ ਅਨੁਸਾਰ ਵੀ ਇਹ ਕਲਰ ਚੋਇਸ ਕਰ ਸਕਦੇ ਹੋ। ਇਹ ਸਿਲਵਰ ਵਰਕ ਦੇ ਉੱਪਰ ਬਣਿਆ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਦੁਪੱਟਾ ਹੈ। ਇਹਦੇ ਨਾਲ ਵੀ ਪਿਓਰ ਚਨੌਨ ਦਾ ਦੁਪੱਟਾ ਪੇਅਰ ਕੀਤਾ ਔਰ ਫੋਰ ਸਾਈਡ ਆਪਾਂ ਵਰਕ ਦਿੱਤਾ। ਦੇਖ ਸਕਦੇ ਹੋ ਤੁਸੀਂ, ਸਿਲਵਰ ਵਰਕ ਦੇ ਵਿੱਚ ਸੂਟ ਬਣਿਆ, ਬਹੁਤ ਪਿਆਰੀ ਫਿਨਿਸ਼ਿੰਗ ਦੇ ਨਾਲ ਸੂਟ ਬਣਿਆ। ਇਹਦੇ ਨਾਲ ਵੀ ਪਾਕਿਸਤਾਨੀ ਬਾਟਮ ਹੈ। ਇਹ ਵੀ 9000 ਦੀ ਰੇਂਜ ਵਿੱਚ ਰੈਡੀ ਹੋਇਆ ਵਿਦ ਸਟਿਚ। ਇਹ ਆਰੀ ਵਰਕ ਦੇ ਵਿੱਚ ਸੂਟ ਹੈ। ਕਲਰ ਕੰਬੀਨੇਸ਼ਨ ਬਹੁਤ ਪਿਆਰਾ, ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਦੁਪੱਟੇ ਤੇ ਆਪਾਂ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ ਨਾਲ ਲੇਸ ਦੇ। ਇਹ ਆਰੀ ਪਲੱਸ ਹੈਂਡ ਦੇ ਵਿੱਚ ਵਰਕ ਹੋਇਆ। ਆਰੀ ਦਾ ਵਰਕ ਦੇ ਕੇ ਆਪਾਂ ਹੈਂਡ ਟੱਚ ਦਿੱਤਾ ਹੋਇਆ। ਇਹ 5000 ਦੀ ਰੇਂਜ ਦੇ ਵਿੱਚ ਰੈਡੀ ਹੋਇਆ। ਬਹੁਤ ਪਿਆਰਾ ਫੈਬਰਿਕ ਲਾਇਆ ਅਸੀਂ। ਇਹ ਦੇਖ ਸਕਦੇ ਹੋ ਤੁਸੀਂ, hand work ਦੇ ਵਿੱਚ ਸੂਟ ਰੈਡੀ ਹੋਇਆ। ਬਹੁਤ ਪਿਆਰਾ ਸੂਟ ਬਣਿਆ ਇਹ। ਇਹਦੀ ਸਲਵਾਰ ਤੇ ਵੀ ਬਾਜੂ ਵਾਲਾ ਵਰਕ ਹੈ ਔਰ ਇਹਦੇ ਨਾਲ ਅਸੀਂ ਸੈਮੀ ਚਨੌਨ ਦਾ ਦੁਪੱਟਾ ਪੇਅਰ ਅਪ ਕੀਤਾ। ਤੁਸੀਂ ਆਪਣਾ ਆਰਡਰ ਬੁੱਕ ਕਰਨ ਲਈ ਸਾਡੇ ਦਿੱਤੇ ਹੋਏ ਨੰਬਰ ਤੇ ਮੈਸੇਜ ਕਰ ਸਕਦੇ।